ਪਿਓ ਪੁੱਤ ਦੇ ਰਿਸ਼ਤੇ ਨੂੰ ਤਾਰ-ਤਾਰ ਕਰ ਦੇਣ ਵਾਲਾ ਇਹ ਮਾਮਲਾ Kartarpur ਦੇ ਪਿੰਡ ਧੀਰਪੁਰ ਦਾ ਹੈ, ਜਿੱਥੇ ਕੁਝ ਦਿਨ ਪਹਿਲਾਂ ਇੱਕ ਡੇਅਰੀ ਦਾ ਕਾਰੋਬਾਰ ਕਰਨ ਵਾਲੇ ਵਿਅਕਤੀ ਦਾ ਕਤਲ ਹੋ ਗਿਆ ਸੀ। ਅਤੇ ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ ਕਿ ਇਹ ਕਤਲ ਕਿਸੇ ਹੋਰ ਨੇ ਨਹੀਂ, ਸਗੋਂ ਮ੍ਰਿਤਕ ਵਿਅਕਤੀ ਦੇ ਖੁਦ ਦੇ ਹੀ ਪੁੱਤ ਨੇ ਕੀਤਾ ਸੀ। ਅਤੇ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ Kartarpur ਪੁਲਿਸ ਨੇ ਉਸ ਕਾਤਲ ਪੁੱਤ ਨੂੰ ਗ੍ਰਿਫਤਾਰ ਕਰ ਲਿਆ, ਜਿਸ ਨੇ ਕਿ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਦੱਸਿਆ ਜਾ ਰਿਹਾ ਕਿ ਮ੍ਰਿਤਕ ਦਲਜੀਤ ਸਿੰਘ ਦਾ ਉਸਦੇ ਪੁੱਤਰ ਰਣਜੀਤ ਸਿੰਘ ਦੇ ਨਾਲ ਅਕਸਰ ਝਗੜਾ ਹੁੰਦਾ ਰਹਿੰਦਾ ਸੀ, ਜਿਸ ਦੇ ਚੱਲਦਿਆਂ ਰਣਜੀਤ ਸਿੰਘ ਨੇ ਆਪਣੇ ਪਿਤਾ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਸਭ ਤੋਂ ਬਾਅਦ ਉਸਨੇ ਝੂਠੀ ਕਹਾਣੀ ਬਣਾ ਕੇ ਪੁਲਿਸ ਨੂੰ ਸੂਚਿਤ ਕਰ ਦਿੱਤਾ। ਜਦੋਂ ਪੁਲਿਸ ਨੇ ਸਖਤੀ ਦੇ ਨਾਲ ਰਣਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਮੰਨ ਲਿਆ ਕਿ ਇਹ ਕਤਲ ਉਸਨੇ ਹੀ ਕੀਤਾ ਹੈ।
ਮਿਤੀ ਤੇਈ ਬਾਰਾਂ ਨੂੰ ਪਿੰਡ ਧੀਰਪੁਰ ਦੇ ਵਿੱਚ ਇੱਕ ਦਲਜੀਤ ਸਿੰਘ ਵਿਅਕਤੀ ਦਾ ਕਤਲ ਹੋਇਆ ਸੀਗਾ ਔਰ ਉਸ ਦਾ ਬੇਟਾ ਜਿਹੜਾ ਸੀ ਰਣਜੀਤ ਸਿੰਘ, ਉਹਨੇ ਪੁਲਿਸ ਨੂੰ ਇਤਲਾਹ ਦਿੱਤੀ ਸੀ ਵੀ ਮੇਰੇ ਬਾਪ ਨੂੰ ਕੁਝ ਅਣਪਛਾਤੇ ਬੰਦੇ ਜਿਹੜੇ ਮਾਰ ਕੇ ਚਲੇ ਗਏ ਆ। ਪਰ ਇਸ ਦੀ ਐਸਐਚਓ Kartarpur, ਡੀਐਸਪੀ Kartarpur ਨੇ ਬੜੀ ਡੂੰਘਾਈ ਨਾਲ ਤਫਤੀਸ਼ ਕੀਤੀ ਹੈ ਔਰ ਉਸ ਦਾ ਬੇਟਾ ਹੀ ਜਿਹੜਾ ਮਰਨ ਵਾਲੇ ਦਾ ਦਲਜੀਤ ਸਿੰਘ ਦਾ ਬੇਟਾ ਹੀ ਰਣਜੀਤ ਸਿੰਘ ਦਾ ਕਾਤਲ ਨਿਕਲਿਆ। ਉਹ 'ਚ ਜਿਹੜਾ ਉਹਨੂੰ ਮਾਰਨ ਦਾ ਕਾਰਨ ਇਹ ਸੀਗਾ ਕਿ ਇਹ ਅਕਸਰ ਹੀ ਘਰ ਦੇ ਵਿੱਚ ਲੜਾਈ ਝਗੜਾ ਕਰਦੇ ਰਹਿੰਦੇ ਸੀਗੇ ਸ਼ਰਾਬ ਪੀ ਕੇ, ਔਰ ਉਸ ਦਿਨ ਵੀ ਇਹਨੇ ਫਾਦਰ ਨੇ ਇਹਨਾਂ ਬੇਟੇ ਨਾਲ ਝਗੜਾ ਕੀਤਾ ਤੇ ਬੇਟੇ ਨੇ ਬਾਅਦ ਚ ਸੁੱਤੇ ਪਏ ਨੂੰ ਜਿਹੜਾ ਸੀ ਸਿਰ 'ਚ ਦਾਤਰ ਮਾਰ ਕੇ ਉਸ ਨੂੰ ਮਾਰ ਦਿੱਤਾ ਤੇ ਪੁਲਿਸ ਨੂੰ ਝੂਠੀ ਇਤਲਾਹ ਦੇ ਦਿੱਤੀ। ਅੱਜ ਪੁਲਿਸ ਨੇ ਸਵੇਰੇ ਐਸਐਚਓ Kartarpur ਨੇ ਡੀਐਸਪੀ Kartarpur ਦੀ ਨਿਗਰਾਨੀ ਹੇਠ ਮੱਲੀਆਂ ਮੋੜ ਤੇ ਤੋਂ ਇਸ ਰਣਜੀਤ ਸਿੰਘ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਔਰ ਜੋ ਪੁੱਛਗਿੱਛ 'ਚ ਉਹਨੇ ਕਬੂਲਿਆ ਕਿ ਮੈਂ ਆਪਣੇ ਪਿਤਾ ਦਾ ਆਪ ਹੀ ਕਤਲ ਕੀਤਾ ਕਿ ਸਾਡੀ ਆਪਸ ਦੇ ਵਿੱਚ ਲੜਾਈ ਝਗੜਾ ਹੋਣ ਤੋਂ ਬਾਅਦ ਉਸਨੇ ਪਿਤਾ ਨੂੰ ਮਾਰ ਦਿੱਤਾ।
ਇਹ ਘਟਨਾ ਬਿਆਨ ਕਰ ਰਹੀ ਹੈ ਕਿ ਅੱਜਕੱਲ੍ਹ ਦੇ ਲੋਕਾਂ ਦੇ ਮਨਾਂ ਦੇ ਵਿੱਚੋਂ ਸਹਿਣਸ਼ੀਲਤਾ ਇਸ ਹੱਦ ਤੱਕ ਖਤਮ ਹੋ ਚੁੱਕੀ ਹੈ ਕਿ ਉਹ ਛੋਟੀ ਜਿਹੀ ਗੱਲ ਨੂੰ ਨਾ ਸਹਾਰਦੇ ਹੋਏ ਕਤਲ ਵਰਗੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੇ ਉਤਰ ਜਾਂਦੇ ਨੇ। Kartarpur ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।